ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਆਫਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੁੱਕਰ ਜੀ ਦੀ ਅਗਵਾਈ ਚ ਜਿਹੜੀ ਪ੍ਰੈਸ ਕਾਨਫਰੰਸ ਅੱਜ ਸਾਡੇ ਨਾਲ ਖਾਸ ਤੌਰ ਤੇ ਨੀਲ ਮੰਗਲਾ ਜੀ ਸਾਡੇ ਸੀਨੀਅਰ ਲੀਡਰ ਹਰਦੇਵ ਬੱਲੀ ਜੀ ਸਾਡੇ ਜਨਰਲ ਸੈਕਟਰੀ ਔਰ ਸਾਡੇ ਸਾਡੇ ਸ਼ਰਮਾ ਜੀ ਸਾਡੇ ਮੰਡਲ ਪ੍ਰਧਾਨ ਖਾਸ ਤੌਰ ਤੇ ਸਾਡੇ ਨਾਲ ਮੌਜੂਦ ਨੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੁੱਦੇ ਤੇ ਆਉਣਾ ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੈ ਆਮ ਆਦਮੀ ਪਾਰਟੀ ਨੂੰ ਕਰਨ ਦੀ ਆਦਤ ਪੈ ਚੁੱਕੀ ਹੈ ਜਿਸ ਦਾ ਸਬੂਤ ਤੁਸੀਂ ਮੇਰੇ ਇਲੈਕਸ਼ਨਾਂ ਦੇ ਦੌਰਾਨ ਦੇਖ ਹੀ ਲਿਆ ਸੀ ਜਦੋਂ ਇਹਨਾਂ ਤੋਂ ਮੇਰੇ ਤੋਂ ਇਲੈਕਸ਼ਨ ਨਹੀਂ ਜਿੱਤਿਆ ਜਾ ਰਿਹਾ ਸੀ ਔਰ ਜਦੋਂ ਇਹ ਸੋਚਦੇ ਸੀ ਜਾਂ ਦੇਖ ਰਿਹਾ ਦਿਖ ਰਿਹਾ ਸੀ ਇਹਨਾਂ ਨੂੰ ਵੀ ਮੈਂ ਇਲੈਕਸ਼ਨ ਹਾਰ ਰਿਹਾ ਉਦੋਂ ਇਹ ਗੁੰਡਾਗਰਦੀ ਤੇ ਉੱਤਰਿਆ ਸੀ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਐਡੀ ਗੁੰਡਾਗਰਦੀ ਕੀਤੀ ਕਿ ਮੇਰੀ ਜਿਹੜੀ ਸਿਕਿਉਰਿਟੀ ਸੀ ਉਹ ਵੀ ਫੱਟੜ ਹੋ ਗਈ ਸੀ ਔਰ ਉਸ ਤੋਂ ਬਾਅਦ ਭਾਵੇਂ ਮੈਂ ਖੁਦ ਵੀ ਸਿਕਿਉਰਿਟੀ ਦੀ ਹਾਜ਼ਰੀ ਦੇ ਵਿੱਚ ਮੈਂ ਫੱਟੜ ਹੋਇਆ ਔਰ ਕਿੰਨੇ ਹੀ ਇਹਨਾਂ ਨੇ ਮੇਰੇ ਨਾਲ ਜਿਹੜੇ ਹੈ ਉਦੋਂ ਫਿਜ਼ੀਕਲ ਜਿਹੜੇ ਅਸਾਲਟ ਜਿਹੜੇ ਹੈ ਉਹ ਵਾਇਲੇਸ਼ਨ ਜਿਹੜੀਆਂ ਇਹਨਾਂ ਨੇ ਕੀਤੀਆਂ ਚਲੋ ਇਲੈਕਸ਼ਨ ਹੋ ਗਿਆ ਅਸੀਂ ਇਸ ਗੱਲ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਦੇ ਵਿੱਚ ਸ਼ਾਇਦ ਕਰਤਾ ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈਣ ਵਾਲੇ ਲੋਕ ਨਹੀਂ ਅਮਨ ਪਸੰਦ ਹੋਗਾ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹਾਰ ਇਹਨਾਂ ਦੇ ਇੰਨੀ ਇੱਕ ਗੱਲ 'ਚ ਫਸੀ ਹੋਈ ਹੈ ਜਿਹੜਾ ਮੇਰਾ ਓਪੋਨੈਂਟ ਸੀ ਜਰਨਲ ਮੈਨੂੰ ਉਹਦਾ ਇੱਕ ਪਾਲਿਆ ਹੋਇਆ ਹੈ ਕਿ ਗੁੰਡਾ ਅੰਸਰ ਬੰਦਾ ਹੈ ਜਿਹੜਾ ਮੇਰੇ ਘਰ ਦੇ ਨੇੜੇ ਹੀ ਰਹਿੰਦਾ ਹੈ ਰਾਤ ਨਸ਼ੇ ਦੀ ਹਾਲਤ ਦੇ ਵਿੱਚ ਮੈਂ ਮੇਰੇ ਘਰ ਦੇ ਬਾਹਰ ਮੇਰੇ ਵੀਹਿਕਲਸ ਖੜੇ ਸੀ ਤਾਂ ਵੀਹਿਕਲਸ ਦੀ ਤੋੜਪੰਨ ਕਰਕੇ ਜਿਹਦੇ 'ਚ ਇੱਕ ਵੀਹਿਕਲ 'ਚ ਮੇਰਾ ਇਹ ਜਿਹੜਾ ਆਪਣਾ ਮੇਰੇ ਆਫਿਸ ਆਫਿਸ ਦਾ ਜਿਹੜਾ ਸਾਡਾ ਭਰਾ ਹੈ ਛੋਟਾ ਇਹ ਗੱਡੀ ਲੈ ਕੇ ਆ ਰਿਹਾ ਸੀ ਤਾਂ ਇਹਦੇ ਨਾਲ ਵੀ ਕੁੱਟਮਾਰ ਕੀਤੀ ਗਈ ਇਹ ਇਹ ਗੱਟ ਮੇਰੀ ਗੱਡੀ ਦੇ ਵਿੱਚ ਮੌਜੂਦ ਸੀ ਔਰ ਇਹਦੀ ਗੱਡੀ ਵੀ ਤੋੜ ਦਿੱਤੀ ਗਈ ਔਰ ਬਾਹਰ ਸਾਡੇ ਜਿਹੜੇ ਟੂ ਵੀਲਰ ਖੜੇ ਸੀ ਉਹਨੂੰ ਵੀ ਤੋੜ ਦਿੱਤੇ ਗਏ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਆਪਣੇ ਸਾਥੀ ਲੈ ਕੇ ਆਇਆ ਸੀ ਖੱਬੇ ਸੱਜੇ ਖੜਾ ਰੱਖੇ ਸੀ ਕੈਮਰੇ ਦੀ ਔੜ ਤੋਂ ਬਚਣ ਵਾਸਤੇ ਇਹਨਾਂ ਨੂੰ ਐਸੀ ਵੀ ਮੈਂ ਬਾਹਰ ਆਵਾ ਔਰ ਮੇਰੇ ਤੇ ਅਟੈਕ ਕਰਨ ਪਲਾਨਡ ਅਟੈਕ ਜਿਹੜਾ ਹੈ ਮੇਰੇ ਤੇ ਪਲਾਨ ਕੀਤਾ ਗਿਆ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਮੇਰੇ ਆਪਣੇ ਵਾਰਡ ਦੇ ਵਿੱਚ ਕਤਵਾਲੀ ਪੈਂਦੀ ਹੈ ਮੇਰੇ ਆਪਣੇ ਵਾਰਡ ਦੇ ਵਿੱਚ ਕਤਵਾਲੀ ਹੈ 200 ਮੀਟਰ ਮੇਰੇ ਘਰ ਤੋਂ ਕਤਵਾਲੀ ਹੈ 100 ਮੀਟਰ ਮੇਰੇ ਘਰ ਤੋਂ ਮਾਈਜੀ ਦੀ ਤਰ੍ਹਾਂ ਸੀਐ ਇੰਨੀ ਗੁੰਡਾਗਰਦੀ ਦਾ ਨਾਚ ਵੀ ਜਿਹੜਾ ਲਾਅ ਐਂਡ ਆਰਡਰ ਔਰ ਪ੍ਰਸ਼ਾਸਨ ਦਾ ਡਰ ਹੀ ਨਹੀਂ ਇਨ੍ਹਾਂ ਬੰਦਿਆਂ ਦੇ ਵਿੱਚ ਔਰ ਜਿਹਨੂੰ ਦੇਖਦੇ ਨੇ ਉਹਨਾਂ ਬੰਦਿਆਂ ਦੇ ਉੱਤੇ ਜਿਹੜਾ ਹੈ ਅਟੈਕ ਜਿਹਨੂੰ ਦੇਖਦੇ ਨੇ ਉਹਨਾਂ ਬੰਦਿਆਂ ਦੇ ਉੱਤੇ ਇਹ ਜਿਹੜਾ ਹੈ ਜਦੋਂ ਮਰਜ਼ੀ ਅਟੈਕ ਕਰ ਸਕਦੇ ਮੈਂ ਹੈਰਾਨ ਕੀ ਇਸ ਗੱਲ ਤੋਂ ਐ ਕਿ ਜੇ ਅੱਜ ਦੇ ਸਮੇਂ 'ਚ ਪੰਜਾਬ ਪੁਲਿਸ ਦੇ ਹੁੰਦੇ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੇਫ ਨਹੀਂ ਇਸ ਤਰੀਕੇ ਦੀ ਜਿਹੜੀ ਇਹ ਘਟਨਾ ਹੈ ਇਸ ਤਰੀਕੇ ਦਾ ਗੁੰਡਾਰਾਜ ਜਿਹੜਾ ਹੈ ਉਹ ਇੱਕ ਇੱਕ ਪਾਰਸ਼ਾਦ ਨਾਲ ਹੋ ਸਕਦਾ ਹੈ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨਾਲ ਹੋ ਸਕਦਾ ਹੈ ਤਾਂ ਜਿਹੜਾ ਆਮ ਲੋਕਾਂ ਦਾ ਜਿਹੜਾ ਉਹ ਜਿਹੜੀ ਜਾਨ ਮਾਲ ਦੀ ਰਾਖੀ ਆ ਉਹ ਰੱਬ ਆਸਰੀ ਹੈ ਕਿਉਂਕਿ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਗੁੰਡਾ ਅੰਸਰ ਤੇ ਗੈਂਗਸਟਰਾਂ ਦੇ ਵਿੱਚ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਡਰ ਹੈ ਰੋਜ਼ ਚੂੜੇ ਹੋਏ ਨੁਮਾਇੰਦੇ ਜਿਹੜੇ ਆ ਉਹ ਜਿਹੜੇ ਹੈ ਇੱਕ ਭੇਡ ਬੱਕਰੀਆਂ ਦੀ ਤਰਾ ਰੋਜ਼ ਕਦੀ ਕੋਣ ਕਿੱਥੇ ਮਾਰਿਆ ਜਾ ਰਿਹਾ ਕਦੀ ਕੋਣ ਕਿੱਥੇ ਮਾਰਿਆ ਜਾ ਰਿਹਾ ਜੇ ਸਾਡੀ ਇਸ ਤਰੀਕੇ ਨਾਲ ਉਰੇ ਜਾਨ ਮਾਲ ਦੀ ਸਾਡੀ ਵੈਲਿਊ ਹੀ ਨਹੀਂ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਪੰਜਾਬ ਦੇ ਜਿਹੜੇ ਇਹ ਲੋਕ ਨੇ ਅਸੀਂ ਜਿਹੜੇ ਲੋਕ ਆ ਪੰਜਾਬ ਦੇ ਸਾਨੂੰ ਫਿਰ ਲੱਗਦਾ ਆਪਣਾ ਪੰਜਾਬ ਹੀ ਛੱਡਣਾ ਪੈਣਾ ਕਿਉਂਕਿ ਜਿਹੜਾ ਇਹ ਗੈਂਗਸਟਰਿਜ਼ਮ ਹੈ ਜਿਹੜਾ ਇਹ ਗੁੰਡਾ ਰਾਜ ਹੈ ਜਿਹੜੇ ਪੁਲਿਸ ਤੋਂ ਜਿਹੜੇ ਡਰਦੇ ਨਹੀਂ ਔਰ ਲੋਕਾਂ ਦੇ ਘਰਾਂ ਚੜ੍ਹ ਕੇ ਰੈ residențial ਸੋਸਾਇਟੀਆਂ ਚੜ੍ਹ ਕੇ ਆਉਂਦੇ ਨੇ ਔਰ ਬਿਲਕੁਲ ਪੋਲੀਟੀਕਲ ਸ਼ੈਅ ਤੇ ਤੁਸੀਂ ਦੇਖੋ ਇਹ ਬਿਲਕੁਲ ਮੇਅਰ ਸਾਹਿਬ ਦਾ ਨਾਲ ਉਹਦੇ ਪ੍ਰੋਗਰਾਮ ਕਰਾਉਂਦਾ ਰਿਹਾ ਔਰ ਬਿਲਕੁਲ ਜਰਨਲ ਮਨੂ ਦਾ ਬੰਦਾ ਹੈ ਇਲੈਕਸ਼ਨਾਂ ਦੇ ਦੌਰਾਨ ਵੀ ਜਦੋਂ ਮੇਰੇ ਤੇ ਜਦੋਂ ਇਹਨਾਂ ਨੇ ਮੇਰੇ ਤੇ ਅਟੈਕ ਕੀਤੇ ਸੀ ਔਰ ਮੈਂ ਆਪਣੇ ਘਰੋਂ ਬਾਹਰ ਸੀਗਾ ਆਪਣੀ ਜਾਨ ਮਾਲ ਦੀ ਰੱਖੇ ਲਈ ਤਾਂ ਇਸ ਬੰਦੇ ਨੇ ਹੀ ਮੇਰੇ ਪਰਿਵਾਰ ਤੇ ਜਰਨਲ ਮਨੂ ਦੇ ਕਹਿੰਦੇ ਉਦੋਂ ਵੀ ਬਾਰ-ਬਾਰ ਜਿਹੜੇ ਹੈ ਉਹ ਜਿਹੜੇ ਅਟੈਕ ਜਿਹੜੇ ਹਨ ਉਹ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ ਮੈਂ ਉਦੋਂ ਵੀ ਲਾਈਵ ਹੋ ਕੇ ਬਾਰ-ਬਾਰ ਆਪ ਸਭ ਜੀ ਦੇ ਨੋਟਿਸ ਤੇ ਲਾਇਆ ਸੀ ਮੈਂ ਅੱਜ ਫੇਰ ਤੁਹਾਨੂੰ ਕਹਿਣਾ ਚਾਹਨਾ ਕਿ ਇਹ ਗੁੰਡਾ ਰਾਜ ਜਿਹੜਾ ਹੈ ਇਹ 2 ਟਕੇ ਦੇ ਬੰਦਿਆਂ ਦੀ ਕੋਈ ਮਜਾਲ ਨਹੀਂ ਹੁੰਦੀ ਕੀ ਇਹ ਕੋਈ ਗੁੰਡਾਗਰਦੀ ਕਰਦਣ ਇਹਨਾਂ ਦੀ ਪਿੱਠ ਤੇ ਥਾਪੀ ਦੇ ਕੇ ਇਹਨਾਂ ਨੂੰ ਭੇਜਿਆ ਜਾਂਦਾ ਹੈ ਕਿ ਤੁਸੀਂ ਜਾਓ ਅਸੀਂ ਬੈਠੇ ਆ ਤੁਸੀਂ ਫਲਾਣੇ ਬੰਦੇ ਦਾ ਕੰਮ ਕਰਿਆਓ ਅਸੀਂ ਬੈਠੇ ਆ ਇਹ ਇਹ ਜਿਹੜੇ ਬੰਦੇ ਆ ਛੋਟੇ ਮੋਟੇ ਬੰਦਿਆਂ ਦੀ ਕੋਈ ਜਾਨ ਨਹੀਂ ਇਹ ਸਿਰਫ ਇਹਨਾਂ ਦੇ ਸ਼ਿਰ ਤੇ ਜਿਹੜੇ ਇਹਨਾਂ ਦੇ ਪੋਲੀਟੀਕਲ ਆਕਾ ਬੈਠੇ ਆ ਵੀ ਪੁਲਿਸ ਸਾਡੀ ਐ ਪ੍ਰਸ਼ਾਸਨ ਸਾਡਾ ਐ ਸਰਕਾਰ ਸਾਡੀ ਐ ਵੀ ਤੁਸੀਂ ਜਾਓ ਫਲਾਣੇ ਬੰਦੇ ਨੂੰ ਮਾਰਿਆਓ ਫਲਾਣੇ ਬੰਦੇ ਦਾ ਘਰ ਚ ਵੜਜੋ ਫਲਾਣੇ ਬੰਦੇ ਦੇ ਗੋਲੀਆਂ ਮਾਰ ਦੋ ਇਹ ਬਿਨਾ ਥਾਪੀ ਤੋਂ ਕਦੀ ਕੋਈ ਕੰਮ ਸੰਭਵ ਨਹੀਂ ਜਿਹਦਾ ਮੈਂ ਤੁਹਾਨੂੰ ਸਬੂਤ ਦਿੱਤਾ ਅੱਜ ਜਿਹੜਾ ਮਰਜੀ ਇਹ ਮੈਂ ਤੁਹਾਨੂੰ ਕੁਝ ਸਬੂਤ ਦਿੱਤੇ ਆ ਇਹਦੀਆਂ ਨਾਲ ਦੀਆਂ 100 ਫੋਟੋਆਂ ਹੋਰ ਆ ਅੱਜ ਆਮ ਆਦਮੀ ਪਾਰਟੀ ਮੈਨੂੰ ਹੈਰਾਨ ਗਈ ਇਸ ਗੱਲ ਦੀ ਕਿ ਜਿਹੜੀ ਬਦਲਾ ਦੇ ਨਾਂ ਤੇ ਆਈ ਹੈ ਕੀ ਉਹ ਗੁੰਡੇ ਪਾਲ ਰਹੀ ਹੈ ਕਿ ਲੋਕਾਂ ਦਾ ਬਦਲਾ ਕਰਨ ਆਈ ਹੈ ਅੱਜ ਸਾਨੂੰ ਜਵਾਬ ਇਸ ਚੀਜ਼ ਦਾ ਜਿਹੜਾ ਹੈ ਸਾਡੇ ਮਾਨਯੋਗ ਜਿਹੜੇ ਮੁੱਖ ਮੰਤਰੀਓ ਭਗਵੰਤ ਮਾਨ ਸਾਹਿਬ ਦੇਣ ਕਿਉਂਕਿ ਜਿਹੜੀ ਇਹ ਇਹ ਜਿਹੜਾ ਜਦੋਂ ਬੰਦਾ ਕੋਈ ਵੀ ਇਲੈਕਟਿਡ ਪੋਸਟ ਤੇ ਜਾਂਦਾ ਚਾਹੇ ਉਹ ਸਰਪੰਚ ਆ ਚਾਹੇ ਐਮਸੀਐਚ ਆ ਐਮਐਲਏ ਹੋ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਜੇ ਲੋਕਾਂ ਦਾ ਰਿਪ੍ਰੈਜ਼ੈਂਟੇਟਿਵ ਸੇਵ ਨਹੀਂ ਤਾਂ ਸਾਡੇ ਪਟਿਆਲੇ ਸਾਡੇ ਪੰਜਾਬ ਦੇ ਲੋਕ ਵੀ ਸੇਵ ਨਹੀਂ ਵੀ ਸਾਡਾ ਹਾਂਜੀ ਪ੍ਰਸ਼ਾਸਨ ਕੋ ਸ਼ਿਕਾਇਤ ਦਰਜ ਕਰਾ ਦਿੱਤਾ ਹੈ। ਦੇਖੋ ਰਾਤ ਬਿਲਕੁਲ ਪੁਲਿਸ ਪ੍ਰਸ਼ਾਸਨ ਆਇਆ ਸੀ ਮੈਂਨੇ ਆਪਣੇ ਬਿਆਨ ਦਰਜ ਕਰਾਤੇ ਔਰ ਜਿਹੜਾ ਸਾਡਾ ਲੜਕਾ ਇੰਜਰਡ ਸੀਗਾ ਉਹਦੇ ਬਿਆਨ ਵੀ ਪੁਲਿਸ ਦੁਪਹਿਰ ਦੁਪਹਿਰ ਤੋਂ ਪਹਿਲਾਂ ਲੈ ਗਈ ਸੀ ਤਕਰੀਬਨ 12:00 1 ਵਜੇ ਹੁਣ ਦੇਖਦੇ ਆਂ ਪ੍ਰਸ਼ਾਸਨ ਜਿਹੜੀ ਆ ਉਹ ਕੀ ਕਾਰਵਾਈ ਕਰਦਾ ਹੈ। ਉਹ ਕਹਿੰਦੇ 2013 ਦਾ ਮੈਟਰ ਚੱਲ ਰਿਹਾ ਹੈ ਸਾਡਾ ਪੁਰਾਣੀ ਲੜਾਈ ਹੈ ਪਾਰਟੀ ਵਾਜੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਫਿਰ ਕਿਉਂ ਇਸ ਤਰ੍ਹਾਂ ਦੇਖੋ ਜੀ ਮੈਂ ਸ਼ਾਇਦ ਸਾਡੇ ਕੋਈ ਮੀਡੀਆ ਦੇ ਭਰਾ ਲੇਟ ਆਏ ਨੇ ਮੈਂ ਫਿਰ ਤੁਹਾਨੂੰ ਦਿਖਾਣਾ ਚਾਹਨਾ ਕਿ ਆ ਇੱਕ ਇੱਕ ਕਰਕੇ ਫੋਟੋਆਂ ਦੇਖੋ ਚੇਅਰ ਕੁੰਦਨ ਗੋਗਿਆ ਤੇ ਜਿਹੜਾ ਇਹ ਜਰਨਲ ਮਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਉਹਦੇ ਨਾਲ ਇਹਦੀ ਫੋਟੋਆਂ ਤੁਸੀਂ ਦੇਖੋ ਆਪਣੇ ਘਰ ਬੁਲਾ ਕੇ ਪੋਲੀਟੀਕਲ ਮੀਟਿੰਗਾਂ ਕਰਾ ਰਿਹਾ ਹੈ ਆ ਦੇਖੋ ਤੁਸੀਂ ਇਹ ਤੁਸੀਂ ਦੇਖੋ ਧਿਆਨ ਨਾਲ ਕਿ ਇਹ ਬੰਦਾ ਕੀ ਆਮੰਦ ਹੈ ਕਿ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਇੱਕ ਕਾਰਟੂਨ ਹੈ ਇਹ ਕੌਣ ਹੈ ਬੰਦਾ ਤੁਸੀਂ ਦੇਖੋ ਇਹ ਤੁਸੀਂ ਦੇਖੋ ਇਹ ਨੇ ਮੈਨੂੰ ਇਲੈਕਸ਼ਨ ਦੇ ਵਿੱਚ ਵੀ ਮੇਰੀ ਗੈਰ ਹਾਜ਼ਰੀ 'ਚ ਮੇਰੇ ਪਰਿਵਾਰ ਉੱਤੇ ਬਹੁਤ ਅਟੈਕ ਕਰਨ ਦੀ ਅਟੈਂਪਟ ਕੀਤੀ ਸੀ ਕਿਉਂਕਿ ਮੈਂ ਆਪਣੇ ਸ਼ਹਿਰ ਵਿੱਚ ਨਹੀਂ ਸੀ ਸਰਕਾਰ ਦੇ ਪ੍ਰੈਸ਼ਰ ਕਰਕੇ ਤਾਂ ਪਿੱਛੋਂ ਵੀ ਇਸ ਬੰਦੇ ਨੇ ਜਿਹੜੀ ਹੈ ਜਰਨਲ ਮਨੂ ਦੇ ਨਾਲ ਰੜ ਕੇ ਗੁੰਡਾਗਰਦੀ ਕਰਨ 'ਚ ਕੋਈ ਕਸਰ ਨਹੀਂ ਛੱਡੀ ਆ ਸਬੂਤ ਮੈਂ ਤੁਹਾਨੂੰ ਸਾਰੇ ਤੁਹਾਡੇ ਅੱਗੇ ਰੱਖ ਰਿਹਾ ਆ ਦੇਖੋ ਕਿਹਦਾ ਬੰਦਾ ਕਿ ਮੇਰੀ ਵਾਈਫ ਨੂੰ ਪਰੇਸ਼ਾਨ ਕਰਦੇ ਸੀ ਤੇ ਇਹਨਾਂ ਨੂੰ ਪਹਿਲਾਂ ਇਸ ਮਸਲੇ ਦਾ ਪਤਾ ਦੇਖੋ ਜੀ ਕਿੱਡੀ ਹਰਾਨਗੀ ਦੀ ਗੱਲ ਹੈ ਕਿ ਐਜੇ ਪੋਲੀਟੀਕਲ ਮਸਲਿਆਂ ਦੇ ਵਿੱਚ ਆਪਾਂ ਆਪਣੇ ਪਰਿਵਾਰਾਂ ਨੂੰ ਵਿੱਚ ਲਿਆਣੇ ਆ ਸਾਨੂੰ ਮੈਂ ਵੈਸੇ ਕਿਸੇ ਦੀ ਪਰਿਵਾਰ ਤੇ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ ਪਰ ਜਿਹੋ ਜਿਹਾ ਉਹ ਬੰਦਾ ਹੈ ਮੈਂ ਕਿਸੇ ਬਾਰੇ ਪਰਸਨਲ ਜ਼ਿਆਦਾ ਜਾਣਣਾ ਨਹੀਂ ਪਰ ਫਿਰ ਵੀ ਸੁਣ ਲਓ ਕਿ ਜਿਹੋ ਜਿਹਾ ਉਹ ਬੰਦਾ ਹੈ ਉਹਦਾ ਪਹਿਲਾਂ ਸਾਰੇ ਮੁਹੱਲੇ ਨੇ ਦੇਖਿਆ ਹੋਇਆ ਕਿ ਕਿਸ ਤਰੀਕੇ ਨਾਲ ਰੋਲਾ ਪੈ ਕੇ ਉਹਦਾ ਡਿਵੋਰਸ ਹੋਇਆ ਹੈ ਡਿਵੋਰਸ ਤੋਂ ਬਾਅਦ ਉਹਨੇ ਸੈਕੰਡ ਮੈਰिज ਕਰਾਈਆ ਹੁਣ ਜਿਹਦੀ ਆਪਦੀ ਫੈਮਿਲੀ ਡਿਸਟਰਬ ਹੈ ਉਹ ਹੋਰਾਂ ਕ ਲੰਚਣ ਲਾ ਰਿਹਾ ਹੈ ਕਿ ਵੀ ਹਾਂ ਵੀ ਮੇਰੀ ਮੇਰੀ ਵਾਈਫ ਨੂੰ ਕੁਝ ਕਹਿੰਦਾ ਜੇ ਮੈਂ ਉਹਦੀ ਵਾਈਫ ਨੂੰ ਕੁਝ ਕਹਿੰਦਾ ਸੀ ਜਾਂ ਕੋਈ ਗੱਲ ਸੀ ਆਸਤਾ ਕੋ ਪੁਲਿਸ ਤੇ ਕਿਉਂ ਨਹੀਂ ਗਏ ਔਰ ਸਭ ਨੂੰ ਅਨੁਰਾਗ ਜੀ ਆਪਾਂ ਪਟਿਆਲੇ ਬਹੁਤ ਛੋਟਾ ਸ਼ਹਿਰ ਹੈ ਸਭ ਨੂੰ ਇੱਕ ਦੂਜੇ ਬਾਰੇ ਪਤਾ ਕਿ ਕਿਸ ਦਾ ਚਰਿੱਤਰ ਕਿਸ ਹਿਸਾਬ ਦਾ ਹੈ ਤਾਂ ਇਹ ਜਿਹੜੇ ਲੋਕ ਹੈ ਅੱਜ ਇਹ ਪੁਚਕ ਸਾਥੀਆਂ ਦੀ ਉਂਗਲਵਾਜੀ ਚ ਆ ਕੇ ਆਪਣੀ ਇੱਕ ਕ੍ਰਾਸ ਸੇਫਗਾਰਡ ਕਰਨ ਲਈ ਜਿਹੜੇ ਹੈ ਮਨਕੜੰਤ ਬਿਆਨ ਦੇ ਰਹੇ ਨੇ ਸੋ ਇਹਨਾਂ ਮਨਕੜੰਤ ਬਿਆਨਾਂ ਦਾ ਸਾਡੇ ਲੋਕਾਂ ਨੂੰ ਵੀ ਪਤਾ ਹੈ ਪਟਿਆਲੇ ਲੋਕਾਂ ਨੂੰ ਗਾ ਮੀਡੀਆ ਦੇ ਸਾਥੀਆਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਜਿਹਦੇ ਇਹ ਮੈਂ ਤੁਹਾਨੂੰ ਸਾਰਾ ਇਹਦਾ ਪੋਲੀਟੀਕਲਾਈਜ਼ੇਸ਼ਨ ਦਾ ਜਿਹੜਾ ਮੈਂ ਤੁਹਾਨੂੰ ਐਵਿਡੈਂਸ ਹੈ ਮੈਂ ਤੁਹਾਨੂੰ ਆ ਦੇਖੋ ਜੀ ਇਹ ਮੇਅਰ ਦੇ ਨਾਲ ਆਪਣੇ ਘਰੇ ਸਾਰੀ ਮੀਟਿੰਗਾਂ ਕਰ ਰਹੇ ਨੇ ਜੀ ਆ ਦੇਖੋ ਇਹ ਜਿਹੜੇ ਕਹਿ ਰਹੇ ਆ ਨਾ ਕਿ ਮੈਂ ਮੈਂ ਕੋਈ ਪਾਰ ਕੋਣ ਆ ਦੇਖੋ ਆ ਲੋ ਜੀ ਇਲੈਕਸ਼ਨਾਂ ਦੇ ਵਿੱਚ ਵੀ ਇਸ ਬੰਦੇ ਨੇ ਮੇਰੇ ਪਰਿਵਾਰ ਤੇ ਜਿਹੜਾ ਹੈ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਇਲੈਕਸ਼ਨਾਂ ਤੋਂ ਬਾਅਦ ਮੈਂ ਕਿਹਾ ਵੀ ਨਹੀਂ ਚਲੋ ਇਲੈਕਸ਼ਨ ਓਵਰ ਹੋ ਗਏ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਲਿੰਗਰ ਔਨ ਨਹੀਂ ਕਰਨੀਆਂ ਚਾਹੀਦੀਆਂ ਆ ਦੇਖੋ ਬੁੱਕਾ ਲੈ ਕੇ ਕਿਹਦੇ ਕੋਲ ਖੜਾ ਆ ਦੇਖੋ ਹੁਣੇ ਦੱਸੋ ਕਿ ਇਹ ਆਮ ਬੰਦਾ ਹੈ ਇਹ ਇਹ ਆਮ ਬੰਦਾ ਹੈ ਇਹ ਆਮ ਬੰਦਾ ਹੈ ਜੀ ਤੁਸੀਂ ਦੇਖੋ ਸਾਰੇ মিডিਆ ਦੇ ਭਰਾਵਾਂ ਨੂੰ ਪਤਾ ਹੈ ਕੀ ਬਿਨਾ ਕਿਸੇ ਪੋਲਿਟਿਕਲ ਸ਼ੈਤੋਂ ਇਹਦੇ ਜਿਹੜੇ ਇਹ ਛੋਟੇ ਕੱਦ ਦੇ ਲੋਕ ਐ ਕੋਈ ਕਿਸੇ ਜਾਨੀ ਜੁਰਤ ਨਹੀਂ ਹੁੰਦੀ ਕਿ ਕਿਸੇ ਦੇ ਘਰ ਦੇ ਬਾਹਰ ਜਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਕਰ ਲੈਣ ਅੱਜ ਜੇ ਕਿਸੇ ਦੀ ਪਿੱਛੇ ਖਾਪੀ ਐ ਜਿਹੜੇ ਲੋਕ ਮੈਨੂੰ ਇਲੈਕਸ਼ਨਾਂ 'ਚ ਨਹੀਂ ਹਰਾ ਸਕੇ ਅੱਜ ਜਿਹੜੇ ਜਿਨ੍ਹਾਂ ਮੈਂ ਪਟਿਆਲੇ ਦੇ ਲੋਕਾਂ ਦੀ ਬਾਤ ਚੱਕਦਾ ਮੇਰੀ ਆਵਾਜ਼ ਅਗਰ ਉਹ ਚੁੱਪ ਨਹੀਂ ਕਰਾ ਸਕੇ ਤਾਂ ਅੱਜ ਮੇਰੀ ਬਾਤ ਜਿਹੜੀ ਹੈ ਉਹ ਜਾਨੀ ਮਾਲੀ ਨੁਕਸਾਨ ਕਰਕੇ ਮੇਰੀ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਮੈਂ ਕਹਿੰਦਾ ਜੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਹ ਇਹ ਬੰਦਾ ਕੌਣ ਹੈ ਇਹਦੀ ਕੀ ਮਜਾ ਲਾ ਕਿ ਮੇਰੇ ਘਰ ਦੇ ਬਾਹਰ ਆ ਕੇ ਗੁੰਡਾਗਰਦੀ ਕਰ ਦੇਗਾ ਇਹ ਕੀ ਮਜਾ ਲਾ ਇਸ ਬੰਦੇ ਦੀ ਗੁੰਡਾਗਰਦੀ ਜਦ ਤੱਕ ਇਹਦੇ ਸਿਆਸੀ ਹਕਾਵਾਂ ਦੇ ਸਿਰ ਤੇ ਇਹ ਬੰਦਾ ਜਿਹੜਾ ਹੈ ਇਹ ਮੇਰੇ ਨਾਲ ਇਹ ਮੇਰੇ ਘਰ ਦੇ ਬਾਹਰ ਆਇਆ ਔਰ ਇਹਨੇ ਆਹ ਦੇਖੋ ਆਮ ਆਦਮੀ ਪਾਰਟੀ ਦਾ ਜਿਹੜਾ ਪੋਲੀਟੀਕਲ ਪ੍ਰੋਗਰਾਮ ਆਪਣੇ ਘਰ ਦੇ ਵਿੱਚ ਕਰ ਰਿਹਾ ਔਰ ਇਹ ਕਹਿ ਰਿਹਾ ਕਿ ਮੇਰਾ ਪਾਰਟੀ ਦੇ ਨਾਲ ਕੋਈ ਸਬੰਧ ਨਹੀਂ ਇੱਕ ਇੱਕ ਇਹੋ ਜੇ ਸੜਕ ਛਾਪ ਬੰਦੇ ਦੇ ਵਿੱਚ ਕੀ ਜਾਣ ਹੋਏਗੀ ਕਿ ਇੱਕ ਚੁਣੇ ਹੋਏ ਕਾਉਂਸਲਰ ਦੇ ਘਰ ਦੇ ਬਾਹਰ ਜਾ ਕੇ ਗੁੰਡਾਗਰਦੀ ਦਾ ਨਾਚ ਕਰਾ ਖੱਬੇ ਸੱਜੇ ਰਾਤ ਨੂੰ ਮੁੰਡੇ ਖੜਾਏ ਹੋਏ ਸੀ ਕਿ ਅਨੁਜ ਕੋਸਲਾ ਬਾਹਰ ਨਿਕਲੇ ਤੋੜਪਾਂ ਦੇ ਕੇ ਔਰ ਉਸ ਤੋਂ ਉਸੇ ਸੀ ਅਟੈਕ ਕਰਾਈਏ ਪਰ ਮੈਂ ਫੇਰ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਕਾਨੂੰਨ ਪਸੰਦ ਬੰਦਾ ਆਮਨ ਕਾਨੂੰਨ ਨੂੰ ਮੰਨਣ ਵਾਲਾ ਔਰ ਮਨੇ ਰਾਤ ਜਦ ਤੱਕ ਪੁਲਿਸ ਨਹੀਂ ਆਈ ਮੈਂ ਬਾਹਰ ਨਹੀਂ ਆਇਆ ਔਰ ਮੈਂ ਪੁਲਿਸ ਦੇ 8 ਦੇ 12 ਬਿਲਕੁਲ ਲੱਕੀ ਵੀ ਅਸੀਂ ਪੁਲਿਸ ਨੂੰ ਦੇਤਾ ਔਰ ਤੁਹਾਨੂੰ ਮੀਡੀਆ ਸਾਥੀ ਨੂੰ ਵੀ ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਇਹਦੀ ਗੁੰਡਾਗਰਦੀ ਦਾ ਨੰਗਾ ਨਾਚ ਸਾਫ਼ ਨਜ਼ਰ ਆ ਰਿਹਾ ਅੱਜ ਆਪਣਾ ਡਿਫੈਂਸ ਕ੍ਰੀਏਟ ਕਰਨ ਲਈ ਇਹ ਊਲ ਜਲੂਲ ਕਰ ਰਿਹਾ ਔਰ ਪਰ ਬੜੀ ਨਿਚਲੇ ਪੱਧਰ ਦੀ ਗੱਲ ਕਰ ਰਿਹਾ ਕਿ ਆਪਣਾ ਜਦੋਂ ਕੋਈ ਗੱਲ ਹੀ ਮਿਲੀ ਤਾਂ ਆਪਣੇ ਪਰਿਵਾਰ ਨੂੰ ਵਿੱਚ ਲਿਆਇਆ ਸੋ ਇਹ ਬਹੁਤ ਹੇਠਲੇ ਪੱਧਰ ਦੀ ਰਾਜਨੀਤੀ ਹੈ ਬਿਲਕੁਲ ਚੋਣਾ ਦੀ ਖੁੰਦਕ ਹੈ ਜੀ ਇਹ ਜਰਨਲ ਮੰਨੂ ਦਾ ਗੁਰਗਾ ਹੈ ਜੀ ਇਹ ਜਰਨੈਲ ਮਨੂ ਦਾ ਇੱਕ ਗੁਰਗਾ ਜਿਹੜਾ ਇਲੈਕਸ਼ਨ ਦੇ ਵਿੱਚ ਵੀ ਮੇਰੇ ਪਰਿਵਾਰ ਉੱਤੇ ਨੇ ਮਲਟੀਪਲ ਵਾਰੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੈਰ ਹਾਜ਼ਰੀ ਦੇ ਵਿੱਚ ਜਦੋਂ ਇਹ ਮੈਨੂੰ ਇਲੈਕਸ਼ਨਾਂ ਦੇ ਵਿੱਚ ਨਹੀਂ ਹਰਾ ਸਕੇ ਅੱਜ ਉਸ ਚੀਜ਼ ਦਾ ਜਿਹੜਾ ਜ਼ਹਿਰ ਹੈ ਉਸ ਚੀਜ਼ ਦਾ ਜਿਹੜਾ ਰੋ ਹੈ ਅੱਜ ਇਹ ਮੇਰੀ ਜਾਨ ਲੈ ਕੇ ਕੱਟਣਾ ਚਾਹੁੰਦੇ ਨੇ ਇਹ ਇੱਕ ਮਹੀਨੇ ਤੋਂ ਮੈਨੂੰ ਮੇਰਾ ਪਿੱਛਾ ਕਰ ਰਹੇ ਨੇ ਅਲੱਗ-ਅਲੱਗ ਟੋਲੀਆਂ ਬਣਾ ਕੇ ਅਗਰ ਮੈਂ ਇੱਕ ਗੱਲ ਤੁਹਾਡੇ মিডিਆ ਸਾਥੀਆਂ ਰਾਹੀਂ ਕਹਿਣਾ ਚਾਹੁੰਦਾ ਕਿੱਧਰ ਕਰ ਰਹੇ ਹੋ 2013 ਤੋਂ ਸਾਡੀ ਲੜਾਈ ਚੱਲ ਰਹੀ ਹੈ 13 ਤੋਂ ਬਾਅਦ ਤਾਂ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ 12 ਸਾਲ ਅੱਜ ਇਹ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਗੁਰਗਾ ਬਣ ਕੇ ਮਨੂ ਦਾ ਗੁਰਗਾ ਬਣ ਕੇ ਸਭ ਨੂੰ ਇਹ ਤਾਂ ਪਤਾ ਨਾ ਜੀ ਮਨੂ ਮੇਰੇ ਖਿਲਾਫ ਇਲੈਕਸ਼ਨ ਲੜਿਆ ਸੀ ਔਰ ਹਾਰਿਆ ਸੀ ਸਭ ਨੂੰ ਇਹ ਤਾਂ ਪਤਾ ਹੈ ਅੱਜ ਇਹ ਮੰਨੂ ਦਾ ਗੁਰਗਾ ਬਣ ਕੇ ਮੰਨੂ ਨੂੰ ਹਰ 10-15 ਦਿਨ ਬਾਅਦ ਆਪਣੇ ਮੇਅਰ ਨੂੰ ਆਪਣੇ ਘਰ ਬੁਲਾ ਕੇ ਮੇਰੇ ਘਰ ਤੋਂ ਦੋ ਕਦਮ ਦੀ ਦੂਰੀ ਤੇ ਜਾਣ ਕੇ ਫੰਕਸ਼ਨ ਕਰਦਾ ਔਰ ਇਹਨੂੰ ਜਿਹੜੇ ਇਹਦੇ ਪੋਲੀਟੀਕਲ ਆਕਾ ਉਹ ਸ਼ਾਇਦ ਦਿੰਦੇ ਆ ਵੀ ਤੂੰ ਖਿੱਚ ਕੇ ਰੱਖ ਤੂੰ ਅਸੀਂ ਤੇਰੇ ਪਿੱਛੇ ਆ ਸੋ ਜਿਹੜੇ ਇਹ ਜੇ ਮੰਦ ਬੁੱਧੀ ਦੇ ਮੋਟੀ ਬੁੱਧੀ ਦੇ ਲੋਕ ਹੁੰਦੇ ਆ ਇਹਨਾਂ ਨੂੰ ਜਦੋਂ ਸ਼ੈ ਮਿਲ ਜਾਂਦੀ ਆ ਤਾਂ ਇਹ ਲੋਕ ਆਪਣੀ ਔਕਾਤ ਤੋਂ ਬਾਹਰ ਹੋ ਜਾਂਦੇ ਆ ਜਿੰਨਾ ਕਿਨਾਂ ਦਾ ਕਦ ਨਹੀਂ ਹੁੰਦਾ ਇਹ ਉਸ ਕਦ ਤੋਂ ਉੱਪਰ ਦੀ ਗੱਲ ਕਰਨ ਲੱਗ ਜਿੰਦੇ ਆ ਸੋ ਗੱਲ ਏ ਸੀ ਮੈਂ ਇੱਕ ਅਮਨ ਪਸੰਦ ਬੰਦਾ ਮੈਂ ਇੱਕ ਗੱਲ ਤੁਹਾਨੂੰ ਬੰਦੇ ਦਾ ਦੇਖ ਸਕਦਾ ਸੀ ਪਰ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਰੀ ਜਿਹੜੀ ਡੋਰ ਹੈ ਉਹ ਪਟਿਆਲਾ ਪੁਲਿਸ ਤੇ ਜਿਹੜੀ ਪਟਿਆਲੇ ਦਾ ਪ੍ਰਸ਼ਾਸਨ ਹੈ ਉਸ ਤੇ ਸੁੱਟੀ ਹੈ ਕਿ ਉਹ ਮੈਨੂੰ ਇਨਸਾਫ ਦੇਣਗੇ ਜੇ ਉਹ ਮੈਨੂੰ ਇਨਸਾਫ ਦੇਣਗੇ ਤਾਂ ਮੈਂ ਅੱਜ ਆਪਣੇ ਆਪਣੇ ਲੋਕਾਂ ਦੀ ਰਾਖੀ ਕਰ ਸਕਾਂਗਾ ਜੇ ਮੈਨੂੰ ਇਨਸਾਫ ਨਹੀਂ ਤਾਂ ਇਹਦਾ ਮਤਲਬ ਜੇ ਇੱਕ ਪਬਲਿਕ ਦਾ ਚੁਣਿਆ ਹੋਇਆ ਨੁਮਾਇੰਦਾ ਜੇ ਸੇਫ ਨਹੀਂ ਤਾਂ ਪਟਿਆਲੇ ਦੇ ਲੋਕ ਵੀ ਸੇਫ ਨਹੀਂ ਮਨ ਨੂੰ ਹਾਰ ਦਾ ਬਦਲਾ ਲੈ ਰਿਹਾ ਬਿਲਕੁਲ ਲੈ ਰਿਹਾ ਜੀ ਬਿਲਕੁਲ ਲੈ ਰਿਹਾ ਮਨ ਨੂੰ ਹਾਰਾਇਆ ਤੇ ਆਪਣੇ ਬੰਦੇ ਦਾ ਜੀ ਰੱਬ ਜਾਣਦਾ ਜੀ ਉਹਨੂੰ ਲੋਕਾਂ ਨੇ ਹਰਾਇਆ ਰੱਬ ਨੇ ਹਰਾਇਆ ਪਟਿਆਲੇ ਦੇ ਲੋਕਾਂ ਨੇ ਮੇਰੇ ਵਾਰਡ ਦੇ ਲੋਕਾਂ ਨੇ ਹਰਾਇਆ ਜੀ ਉਹਨੂੰ ਅਨੂਜੀ ਬੀਜੇਪੀ ਉਹਨੂੰ ਤੁਹਾਡੇ ਨਾਲ ਕੀ ਸਟੈਂਡ ਲਿੱਤਾ ਜਾ ਰਿਹਾ ਹੈ ਬੀਜੇਪੀ ਦੇ ਦਫਤਰ ਚ ਆਜਾ ਬ ਪ੍ਰੈਸ ਕਾਨਫਰੈਂਸ ਕਰ ਰਹੇ ਮੇਰੇ ਨਾਲ ਜੀ ਜ਼ਿਲ੍ਹਾ ਪ੍ਰਧਾਨ ਸਾਡੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੀ ਬੈਠੀ ਹੈ ਤੇ ਭਾਰਤੀ ਜਨਤਾ ਪਾਰਟੀ ਚਾਹੇ ਸਾਡਾ ਕੋਈ ਵੀ ਵਰਕਰ ਹੈ ਕੋਈ ਵੀ ਲੀਡਰ ਹੈ ਜਦੋਂ ਵੀ ਕਿਸੇ ਨੂੰ ਮੁਸੀਬਤ ਆਂਦੀ ਹੈ ਅਸੀਂ ਸਭ ਦੇ ਨਾਲ ਇਕਜੁੱਟ ਹੋ ਕੇ ਸਾਰੇ ਖੜਦੇ ਆਂ ਗੱਲ ਸਿਰਫ ਇੰਨੀ ਕਹੇ ਕਿ ਅੱਜ ਇਹ ਕੱਲ ਕੱਲਾ ਮੇਰਾ ਮੈਟਰ ਨਹੀਂ ਗੱਲ ਸਿਰਫ ਇਹ ਹੈ ਹਿਮਾਕਤ ਦੀ ਕਿ ਅੱਜ ਜਿਹੜਾ ਪਟਿਆਲਾ ਇੱਕ ਅਮਨ ਪਸੰਦ ਸ਼ਹਿਰ ਸੀ ਉਹਦੇ ਵਿੱਚ ਅਗਰ ਇਹ ਜਿਹੀ ਹਰਕਤਾਂ ਹੋ ਰਹੀਆਂ ਤਾਂ ਤੁਸੀਂ ਆਪ ਵੀ ਪਟਿਆਲੇ ਸਾਰੇ ਵਿਚਰਦੇ ਤੁਸੀਂ ਆਪ ਸਮਝ ਸਕਦੇ ਹੋ ਕਿ ਤੁਸੀਂ ਲੋਕ ਕਿੱਥੇ ਸੇਫ ਹੋ ਇਹ ਤੁਹਾਨੂੰ ਦੇਖਣਾ ਪਏਗਾ ਜਿਹੜੀ ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਭਰਾਵਾ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਇੱਕ ਛੋਟੇ ਜਿਹੇ ਸਨੇਹ ਤੇ ਉਰੇ ਪਹੁੰਚ ਜਾਂਦੇ ਹੋ ਅਸੀਂ ਜਿਹੜੀ ਆਪਣੀ ਗੱਲ ਹੈ ਸਰਕਾਰ ਕੋਲੇ ਜਾਂ ਪ੍ਰਸ਼ਾਸਨ ਕੋਲ ਤੋਂ ਤੁਹਾਡੇ ਥਰੂ ਹੀ ਪਹੁੰਚਾ ਸਕਦੇ ਹੁੰਦੇ ਆ ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਜਿਹੜੇ ਅੱਜ ਦੇ ਪ੍ਰੈਸ ਕਾਨਫਰੰਸ ਹੈ ਇਹ ਜਿਹੜੀ ਗੁੰਡਾਗਰਦੀ ਸ਼ੁਰੂ ਹੋਈ ਹੋਈ ਹੈ ਪੂਰੇ ਪੰਜਾਬ 'ਚ ਸਰਕਾਰ ਦੇ ਨੁਮਾਇੰਦੇ ਵੱਲੋਂ ਕਦੇ ਸਰਪੰਚ ਦਾ ਕਤਲ ਹੋ ਰਿਹਾ ਕਿਸੇ ਡਾਕਟਰ ਦਾ ਮਰਡਰ ਹੋ ਰਿਹਾ ਕਦੇ ਕਿਸੇ ਚੇਅਰਮੈਨ ਦਾ ਘਟਾਪਾ ਹੋ ਰਿਹਾ ਹੈ ਇਹੀ ਜੀ ਇੱਕ ਬਹੁਤ ਮੰਦਭਾਗੀ ਕਟਨਾ ਰਾਤ ਸਾਡੇ ਮਿਸਪਲ ਕਾਉਂਸਲਰ ਭਾਤੀ ਜਨਤਾ ਪਾਰਟੀ ਦੇ ਨੂੰ ਖੋਸਲਾ ਇੱਕ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਸ ਦਾ ਨਾਮ ਅਕਸ਼ੇ ਮਗੂਆ ਹੈ ਉਹਦੇ ਵੱਲੋਂ ਕੀਤੀ ਗਈ ਹੈ ਬਹੁਤ ਵੱਡੀ ਗੁੰਡਾਗਰਦੀ ਰਾਤ ਨੂੰ ਦੇ ਘਰ ਦੇ ਬਾਹਰ ਕੀਤੀ ਗਈ ਨੇ ਸਾਰੀ ਗੱਡੀ ਤੋੜਦੇ ਉਹਨਾਂ ਦੇ ਪੂਰੇ ਪੂਰੇ ਉਹਨਾਂ ਦੇ ਗੈਂਸਟਰ ਗੁੰਡੇ ਬਹੁਤ ਵੱਡੀ ਟੀਮ ਸੀ ਨਾਲ ਉਹਨਾਂ ਦੇ ਉਹ ਤੁਹਾਨੂੰ ਵੀਡੀਓ 'ਚ ਅਸੀਂ ਦੇ ਦਾਂਗੇ ਸਾਰੀ ਗੱਡੀ ਇਹਨਾਂ ਦੀ ਸਾਰੀ ਟੋਟਲ ਗੱਡੀ ਇਹਨਾਂ ਦੀ ਭੰਨਦੀ ਐਕਟਿਵ ਆ ਭੰਨਦਾ ਅਗਰ ਇਹ ਗੱਡੀ ਵਿੱਚ ਹੁੰਦਾ ਤਾਂ ਮੈਨੂੰ ਲੱਗਦਾ ਵੀ ਇਹਨੂੰ ਉਹ ਮਾਰ ਦਿੰਦੇ ਜਦੋਂ ਰੋਲਾ ਸੁਣ ਕੇ ਇਹ ਬਾਹਰ ਆਇਆ ਤਾਂ ਸਾਰੇ ਭੱਜ ਗਏ ਅੱਜ ਉਹਨੇ ਆਪਣੇ ਬਿਆਨ 'ਚ ਇੱਕ ਗੱਲ ਕਹੀ ਹੈ ਵੀ ਮੇਰੀ ਪ੍ਰਾਨੀ ਰੰਜਿਸ਼ ਹੈ ਬਟ ਉਹ ਇਹ ਤਾਂ ਕਬੂਲ ਕਰ ਰਿਹਾ ਹੈ ਨਾ ਵੀ ਮੈਂ ਮੈਂ ਕਰਕੇ ਆਇਆ ਪ੍ਰਾਨੀ ਰੰਜਿਸ਼ ਕਿਹੜੇ ਦਿਨ ਕੋ ਉਹਦਾ ਕੋਈ ਜਿਦਾਦ ਦਾ ਇਹ ਬਟ ਦਾ ਰੋਲਾ ਹੈ ਇਲੈਕਸ਼ਨ ਦਾ ਹੀ ਰੋਲਾ ਇਹ ਜਿਹੜੇ ਜਰਨਲ ਮਨੂ ਸੀ ਇਹਦੇ ਕੈਂਡੀਡੇਟ ਇਹਦੇ ਅਗੇ ਸੋਪੋਜ਼ਿਟ ਕੈਂਡੀਡੇਟਸ ਜਿਨ੍ਹਾਂ ਨੂੰ ਸਾਡੇ ਅਨੁਜ ਘੋਸਲਾ ਜੀ ਨੇ ਹਰਾਇਆ ਉਹ ਆਪਣੀ ਇਲੈਕਸ਼ਨ ਚ ਤਾਂ ਆਪਣੀ ਪਰਫਾਰਮੈਂਸ ਦਿਖਾ ਨਹੀਂ ਸਕੇ ਸਰਕਾਰ ਹੁੰਦੇ ਹੋਏ ਜਦੋਂ ਕਿ ਇੰਨੇ ਗੁੰਡਾ ਕਰਦੇ ਨਾਚ ਨੰਗਾ ਸਾਰੇ 5 ਵਜੇ ਤੋਂ ਇਹਨਾਂ ਦੇ ਭਾਰਤਪੁਰਨ ਜਨਮ ਸਾਹਿਬ ਨੇ ਦੇਖਿਆ ਹੀ ਇਲੈਕਸ਼ਨ ਪੂਰੇ ਹਨੇਰੇ ਹੋਏ ਇਹਨਾਂ ਦੇ ਪੂਰਾ ਨੱਗਾ ਨਾਚ ਕੀਤਾ ਉਹਨਾਂ ਨੇ ਉਹਦੇ باوجود ਉਹ ਇਲੈਕਸ਼ਨ ਹਾਰ ਗਿਆ ਉਹ ਗੱਲ ਉਹਦੇ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਮੇਰੀ ਰੰਜਿਸ਼ ਹੈ ਮੈਂ ਤਾਂ ਕਰਕੇ ਉਹਦੇ ਭਣ ਤੋੜ ਕੀਤੀ ਹੈ 2013 ਰੰਜਿਸ਼ਾ ਭਾਈ ਤੇਰੀ ਤੂੰ 12 ਸਾਲ ਬਾਅਦ ਭਣ ਤੋੜ ਕਰੇਗਾ ਇਹ ਮੈਂ ਤੁਹਾਨੂੰ ਦੱਸਦਾ ਇੱਕ ਹੋਣਾ ਹੀ ਇਹ ਸਾਰਾ ਪੋਲੀਟੀਕਲ ਮੋਟਿਵ ਹੈ ਪਟੀ ਪੋਲੀਟੀਕਲ ਉਹ ਹੋਇਆ ਇਹ ਆ ਦੇਖੋ ਇਹ ਜਰਨੈਲ ਮਨੂ ਜੀ ਨੇ ਜਿਹੜੇ ਇਹਨਾਂ ਨੂੰ ਕੈਂਡੀਡੇਟ ਹਾਰੇ ਨੇ ਇਹ ਖੜਾ ਬੁੱਕਾ ਲੈ ਇਹਨਾਂ ਦੇ ਰਾਈਟ ਹੈਂਡ ਹਨ ਇਹ ਘਰ ਦੀ ਮੀਟਿੰਗ ਹੈ ਆ ਬੈਠਾ ਜਰਨੈਲ ਮਨੂ ਆ ਬੈਠਾ ਹੈ ਇਹ ਸਾਡੇ ਮੇਹਰ ਸਾਹਿਬ ਬੈਠੇ ਨਾਲ ਮਤਲਬ ਪਿਓਰ ਪੋਲੀਟਿਕਲ ਬੰਦਾ ਹੈ ਪਿਓਰ ਆਮ ਆਦਮੀ ਦਾ ਕਰਪੂਨ ਆ ਇਹ ਬੰਦਾ ਆ ਲੋ ਜੀ ਆ ਮਤਲਬ ਹਮੇਸ਼ਾ ਮੋਟਰ ਉੱਪਰ ਬੈਠਾ ਜਰਨੈਲ ਮਨੂ ਦੇ ਕੋਈ ਫੋਟੋ ਦੇਖ ਲਓ ਕੋਈ ਪਿਕਚਰ ਦੇਖ ਲਓ ਇਹ ਜਰਨਲ ਮੰਨੂ ਦੇ ਇਹ ਸਾਰੀਆਂ ਐਨੀਮਿਕੋ ਫਿਲਮਾਂ ਨਹੀਂ ਇੱਕੋ ਫੋਟੋ ਨਹੀਂ ਸਾਰੀਆਂ ਲਗ-ਲਗ ਫੋਟੋਆਂ ਲਗ-ਲਗ ਦਿਨਾਂ ਦੀਆਂ ਆ ਲੋ ਇਹ ਪਾਰਟੀ ਦਾ ਉਹਨੇ ਉਪਾਇਆ ਹੋਇਆ ਵਰਕਰ ਪਾ ਕੇ ਆਪਣੇ ਲੀਡਰਾਂ ਦੇ ਫੋਟੋਆਂ ਲਈ ਹੋਈਆਂ ਨੇ ਠੀਕ ਹੈ ਜੀ ਇਹ ਆਪਣੇ ਘਰ ਬਲਾਕੇ ਸਨਮਾਨਤ ਕਰ ਰਿਹਾ ਹੈ ਆ ਲੋ ਜੀ ਮਤਲਬ ਮੇਰਾ ਮੈਂ ਮਤਲਬ ਕਹਿੰਦਾ ਲੋ ਜੀ ਇਹ ਵੋਟ ਚੋਰਾ ਪੋਲਿਟੀਕਲ ਫੰਕਸ਼ਨ ਆਪਣੇ ਘਰ ਦੇ ਬਾਹਰ ਕਰ ਰਿਹਾ ਹੈ ਸਾਰੇ ਬੰਦੇ ਕੰਮ ਕੀ ਕਰਦੇ ਸਾਨੂੰ ਤਾਂ ਨਹੀਂ ਪਤਾ ਜੀ ਇਹ ਕੀ ਕੰਮ ਕਰਦਾ ਮੈਂ ਸੰਧਾ ਨਾਲ ਇਕੱਲੀ ਗੁੰਡਾਗਰਦੀਓ ਕਰਦਾ ਹੈ ਇਹ ਸਾਰਾ ਪੋਲਿਟੀਕਲ ਸ਼ਹਿਰ ਤੇ ਹੋ ਰਿਹਾ ਹੈ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਜਦੋਂ ਇੱਕ ਚੁਣਿਆ ਹੋਇਆ ਨੁਮਾਇੰਦਾ ਪਟਿਆਲਾ ਸ਼ਹਿਰ ਤੇ ਸੇਫ ਨਹੀਂ ਹੈਗਾ ਤੇ ਕਾਮ ਜਨਤਾ ਦਾ ਤੁਸੀਂ ਸੋਚੋ ਵੀ ਕੀ ਹਾਲ ਹੋਊਗਾ ਕੀ ਸੁਣਵਾਈ ਹੁੰਦੀ ਹੋ ਜਨਤਾ ਦੀ ਸਾਨੂੰ ਪੰਜਾਬ ਪੁਲਿਸ ਵੱਲੋਂ ਬੜਾ ਅੱਛਾ ਰਿਸਪਾਂਸ ਮਿਲੇ ਆਂ ਰਾਤ ਗਏ ਉੱਥੇ ਉਹਨਾਂ ਨੇ ਇਹਦਾ ਨੋਟ ਕੀਤਾ ਅੱਜ ਬਿਆਨ ਲੈ ਗਏ ਮੈਨੂੰ ਡੀਐਸਪੀ ਸਿਟੀ ਵਨ ਨੇ ਕਮਿਟ ਕੀਤਾ ਵੀ ਜੀ ਜੋ ਬੰਦੀ ਕਾਰਵਾਈ ਹੈ 100% ਜੋ ਬੰਦਾ ਪਰਚਾ ਅੱਜ ਕੋਈ ਲਿਹਾਜ਼ ਨਹੀਂ ਕਰਾਂਗੇ ਉਹ ਅਸੀਂ ਪਰਚਾ ਕਟਾਂਗੇ ਕਿਉਂਕਿ ਉਹਨਾਂ ਨੇ ਸਾਰਾ ਕੁਝ ਦੇਖ ਲਿਆ ਵੀਡੀਓ ਚ ਕਲੀਅਰ ਓਪਨ ਆ ਰਿਹਾ ਸਾਰਾ ਕੁਝ ਤੇ ਹੁਣ ਦੇਖਦੇ ਆ ਵੀ ਪੁਲਸ ਅੱਗੇ ਜਾਂ ਪ੍ਰਸ਼ਾਸਨ ਕੀ ਕਰਦੇ ਨੇ ਵੀ ਇਹਨੂੰ ਗੁੰਡਾਗਰਦੀ ਨਗਰ ਨਾਚ ਨੂੰ ਰੋਕਣਗੇ ਕਿ ਇਹ ਹੀ ਸਾਰੇ ਪੰਜਾਬ ਵਾਂਗੂ ਪਟਿਆਲੇ 'ਚ ਇੱਕ ਪਟਿਆਲਾ ਅਮਨਪਸੰਦ ਸ਼ਹਿਰ ਹੈ ਕਦੇ ਵੀ ਭਾਈਚਾਰਕ ਸੰਝ ਕਦੇ ਉਹ ਪਟਿਆਲੇ ਸ਼ਹਿਰ 'ਚ ਖਰਾਬ ਨਹੀਂ ਹੋਇਆ ਵੀ ਨੇ ਕਿ ਉਸ ਵਕਤ ਦੀ ਜਿਹੜੀ ਵਾਈਫ ਨੂੰ ਟੌਂਟ ਭਾਜੀ ਕੀਤੀ ਜਾਂਦੀ ਸੀਗੀ ਉਹਦਾ ਪੱਖ ਹੈ ਇਹਦੇ ਬਾਰੇ ਕੀ ਹੋਊਗਾ ਦੇਖੋ ਪਹਿਲੀ ਗੱਲ ਤਾਂ ਇਲਡਾਈਚ ਪੋਲੀਟਿਕਲਾਈਜ਼ ਕਦੇ ਵੀ ਫੈਮਿਲੀ ਨੂੰ ਨਹੀਂ ਲੈ ਕੇ ਆਣਾ ਚਾਹੀਦਾ ਇੱਕ ਜ਼ਿੰਮੇਵਾਰ ਬੰਦਾ ਹੈ ਚੁਣਿਆ ਹੋਣਾ ਨਮੈਂਦਾ ਲੋਕਾਂ ਦਾ ਦੋ ਬੱਚਿਆਂ ਦਾ ਬਾਪ ਹੈ ਮੇਰੇ ਸੁਣ ਚਾਹੇ ਉਹਦੀ ਵੀ ਛੋਟੀ ਬੱਚੀ ਹੈ ਜੇ ਉਹ ਬੰਦਾ ਆਪਣੇ ਵਾਈਫ ਤੇ ਆਪਣੀ ਵਾਈਫ ਤੇ ਇਲਜ਼ਾਮ ਮਤਲਬ ਕਹਿ ਸਕਦਾ ਮੇਰੀ ਵਾਈਫ ਨੂੰ ਛੇੜਦਾ ਸੀ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਵੱਧ ਕੋਈ ਸ਼ਰਮਨਾਕ ਗੱਲ ਹੋ ਸਕਦੀ ਹੈ ਬਟ ਜੋ ਕਹਿ ਰਿਹਾ ਉਹ ਖ਼ਸੂਸ ਸਰਾਸਰ ਗਲਤ ਹੈ ਜੋ ਮੇਰੀ ਆਪਣੀ opinion ਜੋ ਉਹਨੂੰ ਲਾਈਵ ਹੋ ਕੇ ਗੱਲ ਕਹਿਣੀ ਪਈ ਉਹਨੇ ਇਹ ਗੱਲ ਕਹਿੰਦੇ ਨਾਲ ਨੇ ਕਬੂਲ ਕਰ ਲਿਆ ਵੀ ਸਾਡੀ ਤੋੜਪਾਂ ਮੈਂ ਕਰਕੇ ਆਇਆ ਹੋਰ ਤਾਂ ਪ੍ਰਸ਼ਾਸਨ ਨੂੰ ਕੁਝ ਚਾਹੀਦਾ ਨਹੀਂ ਕਿਸੇ ਵੱਲੋਂ ਕਹੀ ਗਈ ਇਹ ਗੱਲ ਉਹ ਵੀਡੀਓ ਬਣ ਗਈ ਹਾਂ ਇਹ ਪਲਾਨਡ ਉਹਨੇ ਲਾਈਵ ਪਾਇਆ ਆਪਣਾ ਕਿਸ ਨਾ ਕਿਸੇ ਦੇ ਕਹਿ ਤੋ ਪਾਇਆ ਵੀ ਤੂੰ ਇਹ ਗੱਲ ਕਹਿ ਮੇਰਾ ਤਾਂ ਗਿਆ ਸੀ 2013 ਚ ਵੀ ਵਿਆਹ ਹੋਇਆ ਸੀ ਉਹ ਅੱਜ ਵੀ ਵਿਆਹ ਹੋਇਆ ਉਹ ਅੱਜ ਤੱਕ ਤੈਨਨੇ ਕਦੇ ਕਮੈਂਟਰੀ ਕੀਤਾ ਕਦੇ ਨਹੀਂ ਫਿਰ ਅਗਲਾ ਕਿਉਂ ਕਰੂਗਾ ਇੱਕ ਪਰਿਵਾਰ ਪਰਿਵਾਰ ਦਾ ਚੰਗੇ ਪਰਿਵਾਰ ਦਾ ਉਹ ਹੈ ਦਾ ਪਛੋਕੜਾ ਫਿਰ ਗਵਾਂਡੀ ਨੇ 100 ਮੀਟਰ ਤੇ ਘਰੋਂ ਦੋਨਾਂ ਦਾ ਕਿਉਂ ਕੋਈ ਮਹੱਲੇਦਾਰ ਐਸੀ ਗੱਲ ਕਰੇਗਾ ਲੇਕਿਨ ਉਹਨੂੰ ਇਹ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਮੈਂ ਇਹ ਨੰਗਾ ਨਾਚ ਕਰ ਰਹੇ ਹਾਂ ਇੱਕ ਮਹੱਲੇ ਦੇ ਵਿੱਚ ਕਰ ਰਹੇ ਹਾਂ ਔਰ ਬਰਕਾ ਮਾਰ ਕੇ ਕਰ ਰਹੇ ਹਾਂ ਬਿਆਨ ਲਿਖਿਆ ਪੁਲਿਸੇ ਬਿਆਨ ਲਿਖ ਲਿਆ ਆਮ ਆਦਮੀ ਪਾਰਟੀ ਨਾਲ ਲੱਗ ਗਿਆ ਉਹ ਗੱਡੀ ਕੱਲੀ ਗੱਡੀ ਪੱਤੀ ਗਈ ਹੈ ਜਾਂ ਕੋਈ ਇੰਜਰ ਵੀ ਹੋਇਆ ਜੀ ਇੰਜਰਾ ਲੜਕਾ ਉਹ ਆ ਬੈਠਾ ਲੜਕਾ ਇੰਜਰਾ ਹੁਣ ਛੁੱਪੀ ਹੋਈ ਹੈ ਇਹਨੂੰ ਗੱਡੀ ਦੇ ਵਿੱਚ ਇਹ ਗੱਡੀ ਵਿੱਚ ਜੀ ਆ 11:00 ਇਹ 11:00 ਵਜੇ ਦੀ ਘਟਨਾ ਹੈ। ਵਾਰਡ ਨੰਬਰ 40 ਤੋਂ ਜੋ ਕਿ ਕੱਲ ਜੋ ਅਨੂਈ ਖੌਂਸਲਾ ਲਾਈਵ ਹੋ ਕੇ ਗੁੰਡਾ ਨਾਚ ਕਰ ਰਿਹਾ ਉਹ ਬੋਲ ਰਿਹਾ ਵੀ ਸਾਡਾ ਪਾਰਟੀ ਬਾਜ਼ੀ ਦਾ ਹੈ ਆਮ ਆਦਮੀ ਪਾਰਟੀ ਔਰ ਬੀਜੇਪੀ ਦਾ ਝਗੜਾ ਹੈ ਕੋਈ ਐਸਾ ਝਗੜਾ ਨਹੀਂ ਹੈ ਸਾਡੀ ਆਪਸ ਹੀ ਲੜਾਈ ਹੈਗੀ ਹੈ 2013 ਹੀ ਲੜਾਈ ਚੱਲ ਰਹੀ ਹੈ ਨਿਪਟ ਗਈ ਸਾਰਾ ਕੁਝ ਹੋ ਗਿਆ ਸੀ ਇਹ ਹੁਣ ਐਮਸੀ ਬਣਨ ਤੋਂ ਬਾਅਦ ਸ਼ਾਇਦ ਆ ਕੇ ਪਤਾ ਨਹੀਂ ਕਿਹਦੀ ਸ਼ਾਇ ਹੈ ਇਹਨੂੰ ਕਿਸੇ ਦੀ ਨਹੀਂ ਹੈ ਹਮਾਂਸ਼ੂ ਸੂਰੀ ਪਿੰਕੀ ਖੌਂਸਲਾ ਅਨੂਜ ਖੌਂਸਲਾ ਮੇਰੀ ਵਾਈਫ ਜੀ ਲੰਗਦੀ ਐ ਮੈਂ ਲੰਗਦਾ ਔਰ ਟੀਚਰ ਵਾਦੀ ਕਰਦੇ ਨੇ ਛੇੜ ਛਾੜ ਕਰਦੇ ਨੇ ਉਸ ਕਰਕੇ ਮੈਨੂੰ ਨਹੀਂ ਦੱਸਦੇ ਸੀ ਮੇਰਾ ਪਰਿਵਾਰ ਠੀਕ ਹੈ ਮੇਰੇ ਪਾਪਾ ਕੱਲ ਇਸ ਗੱਲਾਂ ਤੋਂ ਆ ਕੇ ਬਿਮਾਰ ਹੋਏ ਉਸ ਉਹਦੇ ਅਨੂਜ ਦੇ ਖੌਂਸਲੇ ਦੇ ਛੋਟੇ ਬ੍ਰਦਰ ਨੂੰ ਵੀ ਚੀਜ਼ ਦਾ ਪਤਾ ਹੈ ਠੀਕ ਹੈ ਇਹ ਚੀਜ਼ ਮੈਨੂੰ ਪਤਾ ਲੱਗੀ ਤਾਂ ਇਹ ਲੜਾਈ ਹੋਈ ਹੈ ਕੋਈ ਪਾਰਟੀ ਵਾਦੀ ਦਾ ਕੋਈ ਰੋਲਾ ਨਹੀਂ ਹੈਗਾ